ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜੋ ਕੁਝ ਮੋਦੀ ਸਰਕਾਰ ਨਾਲ ਰਲ ਕੇ, ਅਮਿਤ ਸ਼ਾਹ ਨਾਲ ਰਲ ਕੇ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਨੇ ਜਿਵੇਂ ਪੁਲਿਸ ਪ੍ਰਸ਼ਾਸਨ ਨੂੰ ਖੁੱਲ੍ਹੀ ਛੂਟ ਦੇ ਕੇ ਸ਼ੰਭੂ ਤੇ ਖਨੌਰੀ ਦੇ ਉੱਤੇ ਜਿਵੇਂ ਮੋਰਚੇ ਪੁੱਟੇ ਆ, ਮਾਵਾਂ ਭੈਣਾਂ ਨੂੰ ਡਾਂਗ ਚਲਾਈ ਆ, ਕਿਸਾਨਾਂ ਤੇ ਮਜ਼ਦੂਰਾਂ ਤੇ ਡਾਂਗ ਚਲਾਈ ਆ, ਔਰ ਜਿਵੇਂ ਸਮਾਨ ਖੁਰਦ-ਬੁਰਦ ਕੀਤਾ, ਪੂਰੀ ਦੁਨੀਆ ਜਾਣਦੀ ਆ। ਔਰ ਜਿਹੜਾ ਡਰਾਮਾ ਅੱਜ ਹੋਇਆ, ਇੱਕ ਡਰਾਮਾ ਅੱਜ ਵੀ ਹੋਇਆ, ਮੈਂ ਸੀ ਉਸ ਫੈਸਲੇ ਦੀ ਰੌਸ਼ਨੀ ਦੇ ਵਿੱਚ ਵੀ ਜਿੱਥੇ ਜਿੱਥੇ ਐਮਐਲਏ, ਮੰਤਰੀ ਚਾਹੇ ਲੋੜ ਪੈ ਗਈ ਕਿ ਨਸ਼ਾਬੰਦੀ ਦੇ ਉੱਪਰ ਮੀਡੀਆ ਮੈਨੇਜ ਕਰਕੇ ਵਾਹ ਵਾਹ ਖੱਟ ਰਹੇ ਜੇ। ਸਾਡਾ ਮਕਸਦ ਨਹੀਂ ਹੈਗਾ ਵੀ ਨਸ਼ਿਆਂ ਖਿਲਾਫ ਤੁਸੀਂ ਕਾਰਵਾਈ ਨਾ ਕਰੋ, ਚੰਗੀ ਗੱਲ ਹੈ। ਤੁਸੀਂ ਕਹਿ ਰਹੇ ਹੋ ਸਪਲਾਈ ਲੈਵਾਲ ਜੀ, ਮੁੱਖ ਮੰਤਰੀ ਸਾਹਿਬ, ਹੋਰ ਸਾਰੇ ਆ ਰਹੇ ਨੇ ਮੰਤਰੀ। ਅਸੀਂ ਲੋਪੋਕੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਪੀਸਫੁਲੀ ਢੰਗ ਨਾਲ ਮੁੱਖ ਮੰਤਰੀ ਨੂੰ ਸਵਾਲ ਕਰਨ ਜਾਵਾਂਗੇ। ਸਵਾਲ ਕੋਈ ਪੁੱਛੂ, ਉਹ ਵੀ ਦੱਸਦਾ ਕਿਹੜੇ ਸਵਾਲ ਕਰਨੇ। ਜੇ ਉਹਨੂੰ ਲੱਗਦਾ ਵੀ ਪਿੰਡਾਂ 'ਚੋਂ ਸਰਕਾਰ ਚੱਲਣੀ ਚਾਹੀਦੀ ਆ, ਤਾਂ ਉਹ ਪੀਸਫੁਲੀ ਢੰਗ ਨਾਲ ਬਹਿ ਕੇ ਸਾਡੇ ਸਵਾਲਾਂ ਦਾ ਜਵਾਬ ਦਊਗਾ। ਬਾਕੀ ਸਰਕਾਰ ਜੋ ਕਰੂਗੀ ਉਹਦੇ ਲਈ ਤਿਆਰੀ ਆ ਸਾਡੀ, ਠੀਕ ਹੈ ਜੀ। ਜੋ ਜ਼ਬਰ ਢਾਊਗੀ, ਅਸੀਂ ਉਹਦੇ ਲਈ ਵੀ ਤਿਆਰ ਮਨ ਬਣਾ ਕੇ ਜਾ ਰਹੇ ਹਾਂ। ਇਸ ਕਰਕੇ ਕੱਲ੍ਹ ਦੇ ਪ੍ਰੋਗਰਾਮ ਵੱਧ ਤੋਂ ਵੱਧ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਬੇਨਤੀ ਵੀ ਲੋਪੋਕੇ ਪਹੁੰਚੋ। ਅਸੀਂ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰਾਂਗੇ। ਇਸ ਗੱਲ ਦੀ ਜਾਣਕਾਰੀ ਦੇਣੀ ਸੀ। ਜਿਹੜਾ ਡਰਾਮਾ ਮੈਂ ਕਿਹਾ, ਭਾਵੇਂ ਕੱਲ੍ਹ ਗ੍ਰਨੇਡ ਰਾਤ ਵਾਲੀਆ ਸਾਹਿਬ ਦੇ ਘਰ ਦੇ ਵਿੱਚ ਵੱਜਣ ਦੀਆਂ ਖਬਰਾਂ ਸੀ, ਇਹ ਅੱਜ ਦੀ ਨਹੀਂ। ਚੰਡੀਗੜ੍ਹ ਦੇ ਵਿੱਚ ਵੀ ਇੱਕ ਥ੍ਰੀ ਵੀਲਰ ਵਾਲਾ ਖਾਲੀ ਕੋਠੀ 'ਚ ਗ੍ਰਨੇਡ ਸੁੱਟ ਗਿਆ ਸੀਗਾ। ਦੋ ਦਿਨ ਮੀਡੀਆ ਮੈਨੇਜ ਹੁੰਦਾ ਰਿਹਾ ਬੜਾ ਜੀ। ਥੋੜ੍ਹਾ ਜਿਹਾ ਪਹਿਲੋਂ ਚਲੋ, ਪਹਿਲੋਂ ਪੰਜਾਬ ਅੰਦਰ ਟਾਰਗੇਟ ਕਿਲਿੰਗ ਮੁੱਦਿਆਂ ਨੂੰ ਰੋਲਣ ਲਈ, ਅਸੀਂ ਨਹੀਂ ਕਹਿੰਦੇ ਕੋਈ ਮਰਨਾ ਚਾਹੀਦਾ, ਫਿਰ ਚੌਕੀਆਂ ਤੇ ਤੇ ਥਾਣਿਆਂ ਤੇ ਗ੍ਰਨੇਡ। ਹੁਣ ਹੁਣ ਨਵਾਂ ਪੱਤਾ ਭਾਜਪਾ ਦੇ ਪੱਤੇ ਤੇ ਪੂਰੀ ਤਰ੍ਹਾਂ ਏਜੰਸੀਆਂ ਤੇ ਭਗਵੰਤ ਮਾਨ, ਕਿਉਂਕਿ ਵਾਲੀਆ ਸਾਹਿਬ ਉਹਨੂੰ ਅਸੀਂ ਚਾਹੁੰਦੇ ਨਹੀਂ ਹੈਗੇ ਆਪਣਾ ਵੀ ਉਹਨਾਂ ਦੇ ਘਰ ਕੋਈ ਹੋਵੇ, ਜਿਹੜੇ ਕੋਈ ਬੰਦੇ ਦੋਸ਼ੀ ਹੋਣਗੇ ਕਾਰਵਾਈ ਹੋਵੇ ਉਹਨਾਂ ਦੇ ਖਿਲਾਫ। ਹਿੰਦੂ ਨੇ, ਦੂਜੇ ਬੰਨੇ ਜਿਹੜੇ ਨਾਂ ਲੱਗ ਰਹੇ ਉਹ ਮੁਸਲਮਾਨਾਂ ਦੇ ਨਾਂ ਨੇ। ਹੁਣ ਇਹ ਪੱਤਾ ਫੇਰ ਧਾਰਮਿਕ ਪੱਤਾ ਵਖਰੇਵਾਂ, ਔਰ ਜਿਵੇਂ ਖਾਲਿਸਤਾਨੀ ਜਥੇਬੰਦੀਆਂ ਦਾ ਨਾਂ ਲਿਆ ਜਾ ਰਿਹਾ, ਉਧਰ ਸਿੱਖਾਂ ਨੂੰ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਵੇਂ ਸਾਰੀ ਦਿਹਾੜੀ ਮੀਡੀਆ ਤੇ ਕਾਂ ਕਾਂ। ਜਦੋਂ ਗ੍ਰਨੇਡ ਸੁੱਟਿਆ ਗਿਆ ਫਿਰ ਤੇ ਬੰਦੇ ਫੜੇ ਗਏ ਪੰਜਾਂ ਮਿੰਟਾਂ 'ਚ। ਭਾਈ ਜੇ ਵਾਕਿਆ ਹੀ ਪਾਕਿਸਤਾਨ ਦੀ ਏਜੰਸੀ ਹੋ ਸਕਦੀ ਆ, ਪਹਿਲੋਂ ਕਿਉਂ ਨਹੀਂ ਫੜੇ ਜਾਂਦੇ?
ਇੱਧਰ ਗਵਰਨਰ ਸਾਹਿਬ ਮਾਰਚ ਕਰ ਰਹੇ ਨੇ ਮੀਡੀਆ ਮੈਨੇਜ ਵਾਸਤੇ। ਮੰਨ ਲਈਏ ਜੇ ਗਵਰਨਰ ਸਾਹਿਬ ਦੇ ਮਾਰਚ ਨਾਲ ਨਸ਼ਾ ਬੰਦ ਹੋ ਜੇ, ਮੈਂ ਕਹਿੰਦਾ ਆਹ ਤੇ ਸੌਖਾ ਤਰੀਕਾ, ਖੇਤੀ ਸੰਕਟ ਤੇ ਵੀ ਮਾਰਚ ਕਰਾ ਦਿਓ। ਖੇਤੀ ਸੰਕਟ ਤੇ ਮਾਰਚ ਕਰਨਗੇ ਗਵਰਨਰ ਸਾਹਿਬ, ਉਹ ਵੀ ਮਸਲਾ ਹੱਲ ਹੋ ਜੂ। ਸਿੱਖਿਆ ਨੀਤੀ ਤੇ ਵੀ ਮਾਰਚ, ਬੇਰੁਜ਼ਗਾਰੀ ਤੇ ਵੀ ਮਾਰਚ, ਕਿਸਾਨਾਂ ਦੇ ਕਰਜ਼ੇ ਤੇ ਵੀ ਮਾਰਚ ਕਰਾ ਦਿਓ। ਮਾਰਚ ਕਰਾਇਆ ਜੇ ਮਸਲਾ ਹੱਲ ਹੁੰਦਾ ਤੇ ਕਰਾ ਦਿਓ। ਇਸ ਕਰਕੇ ਅਪੀਲ ਕਰਨੀ ਸੀ ਪੂਰੇ ਕਿਸਾਨਾਂ ਨੂੰ ਵੀ ਕੱਲ ਟਪਿਆਲਾ ਚੋਗਾਵਾਂ ਨੇੜੇ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ।